ਹਾਲੇਲੂਇਆ। ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜਨ ਵਾਲੇ ਅਤੇ ਸਾਰੇ ਸ਼ਾਮਲ ਹੋਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਅੱਜ ਦਾ ਇਹ ਪਵਿੱਤਰ ਵਚਨ ਹਰ ਇੱਕ ਉਸ ਜੀਵਨ ਦੇ ਲਈ ਹੈ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਇਹ ਵਚਨ ਇਜ਼ਰਾਈਲੀਆਂ ਨੂੰ ਮੂਸਾ ਦੁਆਰਾ ਦਿੱਤਾ ਗਿਆ ਸੀ, ਕਿਉਂਕਿ ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਨੇ ਮੂਸਾ ਨੂੰ ਕਿਹਾ ਸੀ ਕਿ ਜੇਕਰ ਤੂੰ ਮੇਰੀਆਂ ਵਿਧੀਆਂ, ਮੇਰੀਆਂ ਆਗਿਆ ਦਾ ਪਾਲਨ ਕਰੇਗਾ, ਤਾਂ ਤੂੰ ਆਪਣੇ ਵੈਰੀਆਂ ਦਾ ਪਿੱਛਾ ਕਰੇਗਾ। ਹਾਲੇਲੂਇਆ। ਤਾਂ ਹਾਂ ਪਰਮੇਸ਼ਰ ਲੋਕੋ, ਜੇਕਰ ਅੱਜ ਤੁਸੀਂ ਆਪਣੇ ਬਾਰੇ ਵਿੱਚ ਸੋਚ ਰਹੇ ਹੋਵੋਗੇ ਕਿ ਮੇਰੇ ਵਿਰੁੱਧ ਕਾਫੀ ਲੋਕ ਕੰਮ ਕਰ ਰਹੇ ਹਨ, ਬਹੁਤ ਸਾਰੇ ਮੇਰੀ ਨੌਕਰੀ ਦੇ ਦਬਾਅ ਪਾਉਂਦੇ ਹਨ ਅਤੇ ਮੈਨੂੰ ਨੀਵਾਂ ਦਿਖਾਉਣਾ ਚਾਹੁੰਦੇ ਹਨ। ਹਾਲੇਲੂਇਆ। ਬਹੁਤ ਸਾਰੇ ਲੋਕ ਮੇਰੇ ਨਾਮ ਨੂੰ ਬਦਨਾਮ ਕਰ ਰਹੇ ਹਨ। ਤੁਹਾਡੇ ਪਰਿਵਾਰ ਵਿੱਚੋਂ ਤੁਹਾਡੇ ਰਿਸ਼ਤੇਦਾਰ ਤੁਹਾਡੇ ਬਾਰੇ ਵਿੱਚ ਕਈ ਗੱਲਾਂ ਕਰ ਰਹੇ ਹਨ। ਸ਼ਾਇਦ ਅੱਜ ਤੁਸੀਂ ਉਸ ਤਰੱਕੀ ਦੇ ਵੱਲ ਵਧ ਰਹੇ ਹੋਵੋਗੇ, ਇਸ ਦੇ ਕਾਰਨ ਤੁਹਾਡੇ ਨਾਲ ਜਲਨ, ਈਰਖਾ ਕਰਦੇ ਹੋਣਗੇ। ਉਹ ਤੁਹਾਨੂੰ ਬਰਬਾਦ ਕਰ ਦੇਣਾ ਚਾਹੁੰਦੇ ਹਨ। ਬਹੁਤ ਸਾਰੇ ਲੋਕ ਤੁਹਾਡੇ ਵਿਰੁੱਧ ਜਾਦੂ ਟੋਣਾ, ਬਹੁਤ ਬੁਰੀਆਂ ਯੋਜਨਾਵਾਂ ਬਣਾਉਂਦੇ ਹਨ। ਸ਼ਾਇਦ ਤੁਹਾਡੇ ਪ੍ਰਤੀ ਕੋਈ ਝੂਠਾ ਕੇਸ ਸ਼ਾਇਦ ਉਹਨਾਂ ਨੇ ਲਗਾਇਆ ਹੋਵੇ, ਤਾਂ ਜੋ ਤੁਹਾਨੂੰ ਨਾਸ਼, ਤੁਹਾਨੂੰ ਬਰਬਾਦ ਕੀਤਾ ਜਾਵੇ ਅਤੇ ਤੁਹਾਡੇ ਜੀਵਨ ਨੂੰ ਅਤੇ ਜਿੱਧਰ ਵੀ ਦੇਖਦੇ ਹੋ, ਤੁਹਾਡੇ ਵੈਰੀ ਤੁਹਾਡੇ ਵਿਰੁੱਧ ਕੰਮ ਕਰ ਰਹੇ ਹਨ। ਪਰ ਹੇ ਪਰਮੇਸ਼ਰ ਦੇ ਲੋਕੋ, ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਪਰਮੇਸ਼ਰ ਦੇ ਲੋਕ ਹੋਣ ਦੇ ਕਾਰਨ ਤੁਸੀਂ ਪਰਮੇਸ਼ਰ ਦੀ ਆਗਿਆ ਦਾ ਪਾਲਨ ਕਰਦੇ ਹੋਵੋਗੇ, ਉਸ ਦੇ ਵਚਨਾਂ ਦਾ ਪਾਲਨ ਕਰਦੇ ਹੋਵੋਗੇ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਇਹ ਵਚਨ ਤੁਹਾਡੇ ਵਿਸ਼ੇ ਵਿੱਚ ਗੱਲ ਕਰ ਰਿਹਾ ਹੈ। ਤਾਂ ਆਓ ਅਸੀਂ ਇਸ ਵਚਨ ਨੂੰ ਪੜ੍ਹਾਂਗੇ। ਲੇਵੀਆਂ 26 ਅਧਿਆਇ, ਉਸ ਦਾ 7 ਅਤੇ 8 ਵਚਨ ਆਪਾਂ ਪੜ੍ਹਾਂਗੇ। ਅਤੇ ਤੁਸੀਂ ਆਪਣੇ ਵੈਰੀਆਂ ਨੂੰ ਭਜਾਓਗੇ ਅਤੇ ਉਹ ਤੁਹਾਡੇ ਅੱਗੇ ਤਲਵਾਰ ਨਾਲ ਡਿੱਗਣਗੇ। ਆਮੀਨ। ਅਤੇ 8 ਵਚਨ ਪੜ੍ਹਾਂਗੇ। ਅਤੇ ਪੰਜ ਤੁਹਾਡੇ ਵਿੱਚੋਂ 100 ਨੂੰ ਭਜਾਉਣਗੇ ਅਤੇ 100 ਤੁਹਾਡੇ ਵਿੱਚੋਂ 10 ਨੂੰ ਭਜਾਉਣਗੇ ਅਤੇ ਤੁਹਾਡੇ ਵੈਰੀ ਤੁਹਾਡੇ ਅੱਗੋਂ ਤਲਵਾਰ ਨਾਲ ਡਿੱਗਣਗੇ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਆਹ ਪਰਮੇਸ਼ਰ ਲੋਕੋ, ਤੁਹਾਡੇ ਵੈਰੀ ਤੁਹਾਡੇ ਅੱਗੋਂ ਭੱਜ ਜਾਣਗੇ। ਪ੍ਰਭੂ ਪਰਮੇਸ਼ਰ ਤੁਹਾਡੇ ਜੀਵਨਾਂ ਦੇ ਵਿੱਚ ਕਿੰਨੀ ਵਧੀਆ ਪ੍ਰਤਿਗਿਆ ਕਰ ਰਿਹਾ ਹੈ। ਪਰਮੇਸ਼ਰ ਅੱਜ ਤੁਹਾਡੇ ਜੀਵਨਾਂ ਨੂੰ, ਉਸ ਅੰਧਕਾਰ ਨੂੰ ਪਰਮੇਸ਼ਰ ਪ੍ਰਕਾਸ਼ਵਾਨ ਕਰੇਗਾ। ਤਾਂ ਹਾਂ ਪਰਮੇਸ਼ਰ ਲੋਕੋ, ਜੇਕਰ ਤੁਸੀਂ ਅੱਜ ਉਸ ਸਤਾਓ ਦੇ ਕਾਰਨ ਦੁਖੀ ਹੋ, ਤਾਂ ਪਰਮੇਸ਼ਰ ਤੁਹਾਨੂੰ ਅੱਜ ਆਜ਼ਾਦ ਕਰੇਗਾ। ਹਾਲੇਲੂਇਆ। ਪਰਮੇਸ਼ਰ ਅੱਜ ਤੁਹਾਡੇ ਵੈਰੀਆਂ ਨੂੰ, ਤੁਹਾਡੇ ਵਿਰੋਧੀਆਂ ਨੂੰ ਤੁਹਾਡੇ ਅੱਗੋਂ ਭਜਾ ਦੇਵੇਗਾ ਅਤੇ ਤੁਹਾਡੇ ਜੀਵਨਾਂ ਨੂੰ ਛੁਟਕਾਰਾ ਮਿਲੇਗਾ। ਤਾਂ ਹਾਂ ਪਰਮੇਸ਼ਰ ਲੋਕੋ, ਪਰਮੇਸ਼ਰ ਦਾ ਧੰਨਵਾਦ ਕਰੋ, ਕਿਉਂਕਿ ਪਰਮੇਸ਼ਰ ਸਦਾ ਤੁਹਾਡੇ ਨਾਲ ਹੈ। ਜਦੋਂ ਅਸੀਂ ਪਰਮੇਸ਼ਰ ਨੂੰ ਪੁਕਾਰਦੇ ਹਾਂ, ਜਦੋਂ ਅਸੀਂ ਦੁੱਖ ਦੇ ਸਮੇਂ, ਸਤਾਓ ਦੇ ਸਮੇਂ ਪਰਮੇਸ਼ਰ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਬੁਲਾਉਂਦੇ ਹਾਂ, ਪਰਮੇਸ਼ਰ ਦੀ ਉਸਤਤ ਕਰਦੇ ਹਾਂ, ਤਾਂ ਉਸ ਸਮੇਂ ਪਰਮੇਸ਼ਰ ਸਾਡੇ ਜੀਵਨਾਂ ਦੇ ਵਿੱਚ ਉਹ ਜੋ ਅਸੀਂ ਦੁੱਖ ਦੇ ਵਿੱਚ, ਨਿਰਾਸ਼ਾ ਦੇ ਵਿੱਚ ਹੁੰਦੇ ਹਾਂ, ਤਾਂ ਪਰਮੇਸ਼ਰ ਉਸ ਸਮੇਂ ਸਾਡੇ ਨਾਲ ਛੁਟਕਾਰਾ ਸ਼ੁਰੂ ਕਰ ਦਿੰਦਾ। ਤਾਂ ਹਾਂ ਪਰਮੇਸ਼ਰ ਲੋਗੋ, ਸਾਨੂੰ ਅੱਜ ਇਹਨਾਂ ਜੋ ਵੀ ਸਾਡੇ ਵਿਰੁੱਧ ਵੈਰੀ ਦੀ ਚਾਲ, ਵੈਰੀ ਦੀ ਯੋਜਨਾ, ਬੁਰੇ ਵਿਚਾਰ ਸਾਡੇ ਪ੍ਰਤੀ ਕੋਈ ਕਰ ਰਿਹਾ ਹੈ, ਤਾਂ ਪਰਮੇਸ਼ਰ ਸਾਨੂੰ ਇਹਨਾਂ ਵੈਰੀਆਂ ਦੀ ਯੋਜਨਾਵਾਂ ਤੋਂ ਛੁਟਕਾਰਾ ਦੇਵੇਗਾ ਅਤੇ ਪਰਮੇਸ਼ਰ ਸਾਨੂੰ ਵੱਡੀ ਆਜ਼ਾਦੀ ਦੇਵੇਗਾ ਇਹਨਾਂ ਬੁਰੀਆਂ ਯੋਜਨਾਵਾਂ ਤੋਂ। ਆਹ ਪਰਮੇਸ਼ਰ ਦੇ ਲੋਗੋ, ਪਰਮੇਸ਼ਰ ਦਾ ਹਰ ਸਮੇਂ ਧੰਨਵਾਦ ਕਰਦੇ ਰਿਹਾ ਕਰੋ, ਪਰਮੇਸ਼ਰ ਦੀ ਉਸਤਤ ਕਰੋ, ਪਰਮੇਸ਼ਰ ਦੀ ਹਜ਼ੂਰੀ ਦੇ ਨਾਲ ਜੁੜੇ ਰਹੋ, ਪਰਮੇਸ਼ਰ ਦੀ ਆਗਿਆ ਦੇ ਵਿੱਚ ਰਹੋ, ਪਰਮੇਸ਼ਰ ਦੇ ਵਚਨਾਂ ਦੀ ਪਾਲਣਾ ਕਰੋ, ਜਿਵੇਂ ਮੂਸਾ ਨੇ ਪਰਮੇਸ਼ਰ ਦੇ ਵਚਨਾਂ ਦੀ ਪਾਲਣਾ ਕੀਤੀ। ਤਾਂ ਹਾਂ ਪਰਮੇਸ਼ਰ ਲੋਗੋ, ਪਰਮੇਸ਼ਰ ਦਾ ਸਦਾ ਧੰਨਵਾਦ ਕਰਦੇ ਰਹੋ। ਪ੍ਰਾਰਥਨਾ ਤੇ ਬੇਨਤੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।